ਸਤਿਗੁਰੂ ਮੇਰਾ ਪੂਰਾ, ਮਨਸਾ ਕਾ ਦਾਤਾ, ਸਭ ਸੁਖ ਨਿਧਾਨ। ਅੰਮ੍ਰਿਤਸਰ ਸਦ ਹੀ ਭਰਪੂਰਾ, ਅੰਮ੍ਰਿਤਸਰ ਸਦ ਹੀ ਭਰਪੂਰਾ, ਅੰਮ੍ਰਿਤਸਰ ਸਦ ਹੀ ਭਰਪੂਰਾ। ਮਨਸਾ ਕਾ ਦਾਤਾ, ਸਭ ਸੁਖ ਨਿਧਾਨ। ਅੰਮ੍ਰਿਤਸਰ ਸਦ ਹੀ ਭਰਪੂਰਾ।
ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਘਰ ਮੰਦਰ ਹਟ ਨਾਵੇ ਸੋਹੇ, ਜਿਸ ਵਿੱਚ ਨਾਮ ਨਿਵਾਸੀ ਰਾਮ। ਜਿਤੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਿਲ ਸੋਇਨ ਸੁਬਾਰੀ ਦੇ ਮਾਵਾ ਅਨੁਸਾਰ। ਸਤਿਗੁਰੂ ਜੀ, ਆਪ ਜੀਆਂ ਨੇ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਕੀਤੀ ਹੈ। ਸੰਗਤ ਦੇ ਸੰਜੋਗ ਦੇ ਨਾਲ ਆਪ ਜੀਆਂ ਦੇ ਦਰ ਘਰ ਦੀ ਸੇਵਾ ਦਰ ਪਰਿਵਾਰ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ, ਜਿਨ੍ਹਾਂ ਨੂੰ ਆਪ ਜੀਆਂ ਨੇ ਸੋਹਣੇ ਮਹਿਲਾਂ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ, ਆਪ ਜੀਆਂ ਦਾ ਕੋਟਨ ਕੋਟ ਧੰਨਵਾਦ ਕਰਦਿਆਂ ਹੋਇਆਂ ਸ਼ੁਕਰਾਨੇ ਵਜੋਂ ਅਤੇ ਆਪਣੇ ਸੁਪੁੱਤਰ ਸਰਦਾਰ ਨਵਦੀਪ ਸਿੰਘ ਜੀ, ਸਰਦਾਰ ਰਮਨਦੀਪ ਸਿੰਘ ਜੀਆਂ ਦੀ ਦਸਤਾਰ ਬੰਦੀ ਦੇ ਸਬੰਧ ਵਿੱਚ ਪਰਸੋਂ ਦੇ ਰੋਜ਼ ਤੋਂ ਆਪ ਜੀ ਵੱਲੋਂ ਬਖਸ਼ਿਸ਼ ਕੀਤੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲਈ ਸੀ। ਸਤਿਗੁਰੂ ਜੀ, ਸੰਪੂਰਨ ਭੋਗਾਂ ਤੋਂ ਉਪਰੰਤ ਗੁਰਦੁਆਰਾ ਸਾਹਿਬ ਵਿਖੇ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਾਵਾ ਅਨੁਸਾਰ ਆਪ ਜੀਆਂ ਦੇ ਹਜ਼ੂਰ ਰਾਗੀ।
ਜਥਿਆਂ ਨੇ ਰੱਬੀ ਗੁਰਬਾਣੀ, ਇਲਾਹੀ ਗੁਰਬਾਣੀ ਦੇ ਕੀਰਤਨ ਕੀਤੇ ਨੇ, ਕਥਾ ਵਿਚਾਰਾਂ ਹੋਈਆਂ ਨੇ। ਸਤਿਗੁਰੂ ਜੀ ਕਿਰਪਾ ਕਰਨੀ, ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ, ਅਗਾਂਹ ਤੋਂ ਸਮੱਤ ਸੋਝੀ ਬਖਸ਼ਿਸ਼ ਕਰਨੀ, ਸਤਿਗੁਰੂ ਜੀ ਕਿਰਪਾ ਕਰਨੀ। ਜੋ ਬਾਬਾ ਜੀ ਨੂੰ ਆਪ ਜੀਆਂ ਨੇ ਸੋਹਣੇ ਮਹਿਲ ਬਖਸ਼ਿਸ਼ ਕੀਤੇ ਨੇ, ਕਿਰਪਾ ਕਰਨੀ। ਸੁੱਖ ਹੰਢਾਉਣੇ ਕਰਾਉਣੇ ਇਹਨਾਂ ਮਹਿਲਾਂ ਵਿੱਚ ਰਹਿੰਦਿਆਂ ਆਪ ਜੀਆਂ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਚਿੱਤ ਆਵੇ। ਸਤਿਗੁਰੂ ਜੀ ਕਿਰਪਾ ਕਰਨੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਘਰੋਂ ਘਰੋਂ ਨਾਮ ਦਾਨ, ਗੁਰਸਿੱਖੀ ਜੀਵਨ, ਬਾਣੀ ਬਾਣੇ ਦੇ ਨਾਲ ਪਿਆਰ ਬਖਸ਼ਿਸ਼ ਕਰਨਾ, ਚੰਗੇ ਕਾਰੋਬਾਰਾਂ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀ ਭੋਗਾਂ ਦੇ ਸਮੇਂ ਤੇ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਹਾਜ਼ਰੀਆਂ ਤਿਲ ਫੁਲ ਭੇਟਾ ਸੇਵਾਵਾਂ ਦਰ ਪ੍ਰਵਾਨ ਕਰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਆ। ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਸਾਡੇ ਸਿੰਘਪੁਰੇ ਦੇ ਗ੍ਰੰਥੀ ਸਾਹਿਬ, ਉਹਨਾਂ ਵਾਸਤੇ ਸਾਰੇ ਨਗਰ ਨੇ ਰਲ ਮਿਲ ਕੇ ਨਵੇਂ ਉਹਨਾਂ ਨੂੰ ਮਕਾਨ ਪਾ ਕੇ ਦਿੱਤੇ ਆ, ਜਿਨ੍ਹਾਂ 'ਚ ਬਾਬਾ ਜੀ ਦੀ ਰਿਹਾਇਸ਼ ਹੋਈ ਆ। ਉਹਦੇ ਖੁਸ਼ੀ ਦੇ ਸਬੰਧ ਵਿੱਚ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲਿਆ ਗਿਆ। ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਅੱਜ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ, ਸੰਪੂਰਨ ਭੋਗ ਪਾਏ ਗਏ। ਉਹ ਇਸ ਤੋਂ ਪਹਿਲੋਂ ਬਾਬਾ ਜੀ ਨਾਲ ਤੇ ਅਪਾਰ ਕਿਰਪਾ ਹੋਈ ਸੀ। ਪਿਛਲੇ ਸਾਲ ਵੀ ਵਿਸਾਖੀ ਵਾਲੇ ਦਿਨ ਇੱਕ ਚੌਂਕੜੇ ਤੇ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਗ੍ਰੰਥੀ ਸਾਹਿਬ ਨਗਰ ਸਿੰਘਪੁਰੇ ਵਾਲਿਆਂ ਨੇ ਇੱਕ ਚੌਂਕੜੇ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਸੀ। ਸਤਿਗੁਰਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਕੋਲ ਆਪ ਆਪਣੇ ਕਾਰਜ ਜਿਹੜੇ ਸਨ ਸੰਪੂਰਨ ਕਰਵਾਏ ਸਨ। ਐਰਕੇ ਵੀ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਕਿ ਵਿਸਾਖੀ ਵਾਲੇ ਦਿਨ ਆਰੰਭਤਾ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਗ੍ਰੰਥੀ ਪਿੰਡ ਸਿੰਘਪੁਰਾ ਦੇ, ਉਹਨਾਂ ਵੱਲੋਂ ਇੱਕ ਚੌਂਕੜੇ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨ ਸੇਵਾ ਸਤਿਗੁਰਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਆਪ ਕਰਵਾਈ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਕਿਰਪਾ ਕਰਨ, ਉਹਨਾਂ ਕੋਲ ਚੜ੍ਹਦੀ ਕਲਾ ਵਿੱਚ ਸੇਵਾਵਾਂ ਜਿਹੜੀਆਂ ਲੈਂਦੇ ਰਹਿਣ। ਉਹਨਾਂ ਨੂੰ ਮੈਂ ਤੇ ਬੇਨਤੀ ਇਹੋ ਕਰਾਂਗਾ, ਸਤਿਕਾਰਯੋਗ ਜਿੰਨੇ ਵੀ ਨਗਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੇ, ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਦਾਸ ਦਾ ਇੱਕੋ ਹੀ ਸੁਨੇਹਾ ਵਾ ਵੀ ਗੁਰੂ ਘਰ ਦੇ ਨਾਲ ਵੱਧ ਤੋਂ ਵੱਧ ਬੱਚਿਆਂ ਨੂੰ ਜੋੜਿਆ ਜਾਵੇ, ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਕਿਉਂਕਿ ਅੱਜ ਕੱਲ੍ਹ ਬਹੁਤ ਨਸ਼ਾ ਜਿਹੜਾ ਵਾ ਚੱਲ ਚੁੱਕਾ ਵਾ। ਛੋਟੇ ਬੱਚਿਆਂ ਨੂੰ ਹੀ ਛੋਟੇ ਬੱਚਿਆਂ ਤੋਂ ਹੀ ਇਹ ਜਿਹੜਾ ਕਾਰਜ ਆ, ਬਾਬਾ ਜੀ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਗੁਰੂ ਗ੍ਰੰਥੀ ਸਾਹਿਬ ਨੇ ਜਿਹੜੇ ਗੁਰੂ ਘਰ ਦੇ, ਉਹਨਾਂ ਦਾ ਮੁੱਖ ਫਰਜ਼ ਤੇ ਇਹੋ ਬਣਦਾ ਵਾ ਕਿ ਬੱਚਿਆਂ ਨੂੰ ਗੁਰੂ ਦੇ ਨਾਲ ਜੋੜ ਕੇ, ਸੰਥਿਆ ਦੇ ਕੇ ਜਿਹੜੇ ਆ ਸਹਿਜ ਪਾਠ ਆਰੰਭ ਕਰਵਾਏ ਜਾਣ, ਪੋਥੀਆਂ ਸਹਿਤ ਕੋਲੋਂ ਦੇ ਕੇ, ਸੇਵਾਵਾਂ ਦੇ ਕੇ, ਕਿ ਜਿਹੜੇ ਇਹ ਕਾਰਜ ਨੇ ਚੜ੍ਹਦੀ ਕਲਾ ਸੰਪੂਰਨ ਚ, ਕਿਉਂ ਬੱਚਿਆਂ ਦਾ ਜਿਹੜਾ ਖਿਆਲ ਵਾ, ਜੇ ਗੁਰਬਾਣੀ ਦੇ ਨਾਲ ਜੁੜਿਆ ਰਹੇਗਾ, ਗੁਰੂ ਘਰ ਦੇ ਨਾਲ ਜੁੜਿਆ ਰਹੇਗਾ ਤੇ ਨਸ਼ਿਆਂ ਤੋਂ ਬੱਚੇ ਜਿਹੜੇ ਆ ਉਹ ਬਚੇ ਰਹਿਣਗੇ। ਮੈਂ ਤੇ ਇਹੋ ਹੀ ਬੇਨਤੀ ਕਰਾਂਗਾ, ਸਤਿਕਾਰਯੋਗ ਜਿੰਨੇ ਵੀ ਗ੍ਰੰਥੀ ਸਾਹਿਬ ਨੇ ਨਗਰਾਂ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਹੀ, ਤੇ ਗ੍ਰੰਥੀ ਸਾਹਿਬਾਂ ਦਾ ਮੁੱਖ ਫਰਜ਼ ਬਣਦਾ ਇਹੋ ਹੀ ਆ ਵੀ ਛੋਟੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨ ਵੱਧ ਤੋਂ ਵੱਧ, ਕਿ ਉਹ ਜਿੰਨੇ ਛੋਟੇ ਬੱਚਿਆਂ ਨੂੰ ਅਸੀਂ ਜੋੜਾਂਗੇ, ਓਨੀ ਲਗਨ ਜਿਹੜੀ ਆ ਗੁਰੂ ਦੇ ਨਾਲ ਜ਼ਿਆਦਾ ਹੋਵੇਗੀ। ਦੂਸਰੀ ਬੇਨਤੀ ਮੈਂ ਕਰਾਂਗਾ ਕਿ ਬਾਬਾ ਜਿਹੜਾ ਦੇ ਛੋਟੇ ਵਾਹਿਗੁਰੂ ਬਾਬਾ ਜੀ ਹੁਣਾਂ ਦੇ ਦੋ ਬੇਟੇ ਹਨ, ਜਿਹੜੇ ਮਕਾਨਾਂ ਦੀ ਖੁਸ਼ੀ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਇਹ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਤੇ ਬਾਬਾ ਜੀ ਨੇ ਆਖਿਆ ਖੁਸ਼ੀ ਦਾ ਦਿਹਾੜਾ ਵਾ, ਮਹਾਰਾਜ ਨੇ ਸੋਹਣੇ ਮਕਾਨ ਦਿੱਤੇ ਆ ਨਗਰ ਵੱਲੋਂ ਬਾਬਾ ਜੀ ਨੂੰ, ਤੇ ਉਹਨਾਂ ਨੇ ਪ੍ਰੋਗਰਾਮ ਉਲੀਕ ਲਿਆ ਵੀ ਦੋਵਾਂ ਬੱਚਿਆਂ ਨੂੰ ਅਸੀਂ ਦਸਤਾਰਬੰਦੀ ਜਿਹੜੀ ਆ ਕਰਵਾ ਲਈਏ। ਉਹ ਵੀ ਅੱਜ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਆ, ਦੋਵਾਂ ਬੱਚਿਆਂ ਨੂੰ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਦਸਤਾਰ ਸਜਾਈ ਗਈ ਆ। ਬਾਬਾ ਜੀ ਨੇ ਬੱਚੇ ਬਹੁਤ ਲਾਇਕ ਆ। ਇੱਕ ਬਾਬਾ ਜੀ ਦਾ ਬੱਚਾ ਜਿਹੜਾ ਉਹ ਸੰਪੂਰਨ ਸ੍ਰੀ ਅਖੰਡ ਪਾਠ ਸਾਹਿਬ ਦੀ ਡਿਊਟੀਆਂ ਵੀ ਕਰਦਾ ਵਾ। ਦੂਸਰਾ ਬੱਚਾ ਵੀ ਬਹੁਤ ਹੀ ਬੀਬਾ ਵਾ, ਉਹ ਥੋੜ੍ਹਾ ਜਿਹਾ ਗੁਰਬਾਣੀ ਵੱਲ ਘੱਟ ਆ, ਪਰ ਉਹ ਅੰਮ੍ਰਿਤ ਛਕ ਕੇ ਗੁਰੂ ਘਰ ਦੀ ਸੇਵਾ ਬਹੁਤ ਕਰਦਾ। ਪਰ ਜਿਹੜਾ ਵੱਡਾ ਬੱਚਾ ਵਾ, ਇਹ ਤੇ ਸੰਪੂਰਨ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਹਰ ਥਾਂ ਡਿਊਟੀਆਂ ਲਾਉਂਦਾ ਵਾ। ਵੱਡੇ ਵੀ ਜਿਹੜੇ ਪਾਠੀ ਸਿੰਘ ਆ, ਉਹਨਾਂ ਦੇ ਨਾਲ ਵੀ ਡਿਊਟੀਆਂ ਨਿਭਾਉਂਦਾ ਵਾ। ਬੜੀ ਸਤਿਗੁਰਾਂ ਦੀ ਅਪਾਰ ਕਿਰਪਾ ਵਾ। ਨਰਸਿੰਗਾ ਵਜਾਉਂਦਾ ਵਾ, ਨਗਾਰਾ ਵੀ ਵਜਾਉਂਦਾ ਵਾ। ਬੜੀ ਸਤਿਗੁਰਾਂ ਦੀ ਅਪਾਰ ਕਿਰਪਾ ਵਾ। ਅਸੀਂ ਤੇ ਨਗਰ ਵੱਲੋਂ ਬਹੁਤ ਹੀ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਪਿੰਡ ਦੇ ਬਹੁਤ ਬੱਚਿਆਂ ਨੂੰ ਬਾਬਾ ਜੀ ਨੇ, ਲੜਕੀਆਂ ਨੂੰ, ਛੋਟੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਅੱਜ ਛੋਟੇ ਛੋਟੇ ਬੱਚੇ ਸਾਡੇ ਸਿੰਘਪੁਰੇ ਦੇ ਜਿਹੜੇ ਆ ਸੰਪੂਰਨ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਲਾ ਰਹੇ ਆ। ਇਹ ਸਾਰੀ ਦੇਣ ਤੇ ਸਤਿਗੁਰੂ ਦੀ ਆ, ਪਰ ਉਪਰਾਲਾ ਜਿਹੜਾ ਵਾ ਸਾਡੇ ਗ੍ਰੰਥੀ ਸਾਹਿਬ ਦਾ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਬਾਬਾ ਜੀ ਜਿਹੜੀ ਆ ਸੇਵਾਵਾਂ ਲੈਂਦੀਆਂ ਰਹਿਣ, ਸੇਵਾਵਾਂ ਲੈਂਦੇ ਰਹਿਣ ਤੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਤੇ ਸਤਿਗੁਰਾਂ ਦੇ ਨਾਲ ਜੋੜ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਦੇ ਆ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਰਬੱਤ ਨਗਰ ਦੇ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਸੇਵਾਦਾਰ, ਤੇ ਸਰਬੱਤ ਨਗਰ ਦੀ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ, ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸੋ ਅਸੀਂ ਅੱਜ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਜੋ ਨਗਰ ਸਿੰਘਪੁਰਾ ਦੇ ਗੁਰਦੁਆਰਾ ਸਾਹਿਬ ਜੀ ਦੇ ਵਜ਼ੀਰ ਭਾਈ ਨਿਰਮਲ ਸਿੰਘ, ਜੋ ਸਾਡੇ ਬਚਪਨ ਦੇ ਵੀ ਸਾਥੀ ਰਹੇ ਨੇ ਤੇ ਬੜੇ ਲੰਮੇ ਸਮੇਂ ਤੋਂ ਗੁਰਮੁਖ ਪਿਆਰਿਓ, ਪਹਿਲਾਂ ਅਸੀਂ ਪਾਠੀ ਸਿੰਘ ਦੀ ਸੇਵਾ ਜਿਹੜੀ ਕਰਦੇ ਰਹੇ ਹਾਂ ਤੇ ਹੁਣ ਪਿਛਲੇ ਲਗਭਗ ਦਾਸ ਜਿਹੜਾ ਹੈ ਕੋਈ 30-35 ਸਾਲ ਤੋਂ ਗੁਰੂ ਘਰ ਵਿੱਚ ਸੇਵਾ ਕਰ ਰਿਹਾ ਹੈ ਤੇ ਭਾਈ ਨਿਰਮਲ ਸਿੰਘ ਜੀ ਨਗਰ ਸਿੰਘਪੁਰਾ ਵਿੱਚ ਗ੍ਰੰਥੀ ਸਿੰਘ ਦੀ, ਗੁਰੂ ਕੇ ਵਜ਼ੀਰ ਦੀ ਸੇਵਾ ਕਰ ਰਹੇ ਨੇ। ਸੋ ਇਹਨਾਂ ਤੇ ਗੁਰੂ ਮਹਾਰਾਜ ਦੀ ਮਹਾਨ ਬਖਸ਼ੀ ਕਿਰਪਾ, ਪਿਛਲੇ ਸਮੇਂ ਵਿੱਚ ਇਹਨਾਂ ਨੇ ਇੱਕੋ ਚੌਂਕੜੇ ਤੇ ਦੋ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਨੇ ਉਹ ਕੀਤੇ ਨੇ ਤੇ ਇਹਨਾਂ ਤੇ ਬੜੀ ਗੁਰੂ ਮਹਾਰਾਜ ਦੀ ਮਹਾਨ ਬਖਸ਼ੀ ਕਿਰਪਾ ਹੋਈ ਹੈ। ਸੋ ਅੱਜ ਜੋ ਨਗਰ ਵੱਲੋਂ, ਨਗਰ ਸਿੰਘਪੁਰਾ ਵੱਲੋਂ ਸਾਰੀ ਸਾਧ ਸੰਗਤ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ, ਇਹਨਾਂ ਨੂੰ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਣ ਚੁਬਾਰੇ, ਇਹਨਾਂ ਨੂੰ ਸੋਹਣਾ ਘਰ ਬਖਸ਼ਿਸ਼ ਕੀਤਾ ਹੈ। ਪਰ ਮਹਾਰਾਜ ਨੇ ਇੱਕ ਮੋਹਰ ਲਾਤੀ ਪਿੱਛੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਵਿੰਦਾ, ਸੇਈ ਨਗਰ ਉਜਾੜੀ ਜੀਓ। ਪਰ ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਉਹ ਨਗਰ ਵੀ ਉਜੜ ਜਾਇਆ ਕਰਦੇ ਨੇ। ਪਰ ਇਸ ਨਗਰ ਤੇ ਕਿਰਪਾ ਹੈ, ਇਹਨਾਂ ਨੇ ਗੁਰੂ ਮਹਾਰਾਜ ਵਜ਼ੀਰ ਨੂੰ ਸੋਹਣਾ ਮਹਿਲ ਜਿਹੜਾ ਹੈ ਬਖਸ਼ਿਸ਼ ਕੀਤਾ ਹੈ। ਇਹਨਾਂ ਖੁਸ਼ੀਆਂ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਉਪਰੰਤ ਗੁਰੂ ਘਰ ਵਿੱਚ ਗੁਰੂ ਕੀ ਬਾਣੀ ਦਾ ਕੀਰਤਨ ਤੇ ਸਮਾਪਤੀਆਂ ਹੋਈਆਂ ਨੇ। ਉਪਰੰਤ ਗੁਰਮੁਖ ਪਿਆਰਿਆਂ ਨੇ ਹਾਜ਼ਰੀ ਭਰੀ ਹੈ। ਸੋ ਦਾਸ ਨੂੰ ਵੀ ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਸੋ ਬੱਚਿਆਂ ਦੀਆਂ ਜਿਹੜੀਆਂ ਦਸਤਾਰ ਬੰਦੀਆਂ ਹੋਈਆਂ ਨੇ, ਬਾਬਾ ਜੀ ਨੂੰ ਆਪਾਂ ਇਹ ਸਾਰੇ ਸਮਾਗਮ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਜ਼ਰੂਰ ਕਰਨੀ ਆ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਪਾਠੀ ਸਿੰਘ ਨੇ, ਕਿਉਂਕਿ ਅੱਜ ਦੇ ਸਮੇਂ ਵਿੱਚ ਬਹੁਤ ਰੌਲਾ ਪਿਆ ਹੋਇਆ ਹੈ ਕਿ ਪਾਠੀ ਸਿੰਘਾਂ ਨੂੰ ਨਗਰ ਵਾਲੇ ਤਨਖਾਹਾਂ ਨਹੀਂ ਦਿੰਦੇ, ਗੁਰੂ ਕੇ ਵਜ਼ੀਰਾਂ ਨੂੰ ਤਨਖਾਹਾਂ ਨਹੀਂ ਦਿੰਦੇ। ਪਰ ਗੁਰਮੁਖ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਵੀ ਜਿੱਥੇ ਪਈ ਕਿਸੇ ਨੂੰ ਕੋਈ ਤੋਟ ਆਉਂਦੀ ਹੋਵੇ, ਉੱਥੇ ਗੁਰੂ ਦੀ ਦੇਗ ਤਿਆਰ ਕਰਕੇ ਅਰਦਾਸ ਕਰੋ ਤੇ ਕੋਈ ਵੀ ਅਰਦਾਸ ਨਹੀਂ ਜਿਹੜੀ ਪੂਰੀ ਨਹੀਂ ਹੁੰਦੀ। ਪਰ ਆਪਣੇ ਮਨ ਵਿੱਚ ਕਈ ਵਾਰੀ ਬੜਾ ਹੀ ਆਉਂਦਾ ਹੈ ਵੀ ਜਿਹੜੇ ਗੁਰੂ ਘਰ ਦੇ ਗ੍ਰੰਥੀ, ਪਾਠੀ, ਵਜ਼ੀਰ ਨੇ, ਇਹ ਰੋਜ਼ ਅਰਦਾਸਾਂ ਕਰਦੇ ਆ, ਪਰ ਇਹਨਾਂ ਨੂੰ ਘਾਟ ਕਿਉਂ ਰਹਿੰਦੀ ਆ? ਇਸ ਕਰਕੇ ਗੁਰੂ ਮਹਾਰਾਜ ਕਹਿੰਦੇ, ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮੈਂ ਗ੍ਰੰਥੀ ਸਿੰਘਾਂ, ਪਾਠੀ ਸਿੰਘਾਂ ਨੂੰ ਵੀ ਬੇਨਤੀ ਕਰਦਾ ਭਈ ਆਪ ਵੀ ਗੁਰੂ ਤੇ ਗੁਰਮੁਖ ਟੇਕ ਰੱਖਿਆ ਕਰੋ। ਗੁਰੂ ਸਾਡੇ ਤੋਂ ਦੂਰ ਨਹੀਂ ਆ, ਅਸੀਂ ਗੁਰੂ ਤੋਂ ਦੂਰ ਆ। ਇਸ ਕਰਕੇ ਅਸੀਂ ਅਰਦਾਸਾਂ ਬੇਨਤੀਆਂ ਜਿੱਥੇ ਲੋਕਾਂ ਦੀਆਂ ਕਰਦੇ ਆ, ਲੋਕਾਂ ਦੇ ਘਰ, ਕੋਠੀਆਂ, ਗੱਡੀਆਂ, ਕਈ ਕੁਝ ਬਣ ਜਾਂਦਾ, ਸਾਡਾ ਕਿਉਂ ਨਹੀਂ ਬਣਦਾ? ਕਿਉਂਕਿ ਗੁਰਮੁਖ ਪਿਆਰਿਓ, ਸਾਡਾ ਮਨ ਉੱਥੇ ਟਿਕਿਆ ਹੋਇਆ ਹੈ ਤੇ ਬਹੁਤੇ ਗੁਰੂ ਘਰਾਂ ਵਿੱਚ ਪਾਠੀ ਸਿੰਘ ਜਿਹੜੇ ਨਿਤਨੇਮ ਪੂਰਾ ਨਹੀਂ ਕਰਦੇ। ਸੋ ਮੈਂ ਪਾਠੀ ਸਿੰਘਾਂ ਨੂੰ, ਗੁਰੂ ਕੇ ਵਜ਼ੀਰਾਂ ਨੂੰ ਇਹ ਬੇਨਤੀ ਕਰਦਾ ਵੀ ਜਿੱਥੇ ਤੁਸੀਂ ਬੱਚਿਆਂ ਨੂੰ ਸਿਖਾਉਂਦੇ ਹੋ, ਆਪ ਬਾਣੀ ਪੜ੍ਹਦੇ ਹੋ, ਉੱਥੇ ਗੁਰਮੁਖ ਪਿਆਰਿਓ ਗੁਰੂ ਅੱਗੇ ਅਰਦਾਸ ਕਰਿਆ ਕਰੋ, ਲੋਕਾਂ ਅੱਗੇ ਅਰਦਾਸ ਨਹੀਂ ਕਰਨੀ, ਕਿਉਂਕਿ ਗੁਰੂ ਮਹਾਰਾਜ ਨੇ ਸੰਗਤਾਂ ਦੇ ਮਨ ਵਿੱਚ ਹੀ ਵਸਣਾ ਤੇ ਫੇਰ ਇਸ ਗੁਰਮੁਖ ਪਿਆਰਿਓ ਸਾਰਾ ਕੁਝ ਬਣਨਾ ਹੈ। ਸੋ ਮੈਂ ਇੱਕ ਬੇਨਤੀ ਕਰਦਾ, ਮੇਰਾ ਜਦੋਂ ਬਚਪਨ ਦੇ ਵਿੱਚ ਛੋਟੇ ਹੁੰਦਿਆਂ ਮੈਂ ਇਸ ਪਾਸੇ ਗਿਆ ਤੇ ਮੈਨੂੰ ਕਿਸੇ ਗੁਰਮੁਖ ਪਿਆਰੇ ਨੇ ਕਿਹਾ ਕਿ ਪਾਠੀਆਂ ਦਾ ਕੁਝ ਬਣਦਾ ਨਹੀਂ ਹੁੰਦਾ, ਪਰ ਗੁਰਮੁਖ ਪਿਆਰਿਓ, ਬਚਨ ਜਿਹੜਾ ਮਨ ਵਿੱਚ ਵਸਦਾ ਰਿਹਾ ਤੇ ਅਰਦਾਸ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਰਹੇ। ਸੋ ਗੁਰਮੁਖ ਪਿਆਰਿਓ, ਅੱਜ ਦਾਸ ਦੇ ਦੋ ਬੱਚੇ ਜਿਹੜੇ ਬਾਹਰ ਦੇਸਾਂ ਵਿਦੇਸਾਂ ਵਿੱਚ ਨੇ, ਇੱਕ ਬੱਚਾ ਇੱਥੇ ਗੁਰਮੁਖ ਪਿਆਰਿਓ ਵਧੀਆ ਤਰੀਕੇ ਨਾਲ ਰਹਿ ਰਿਹਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਪਾਠੀਆਂ ਨੂੰ, ਵਜ਼ੀਰਾਂ ਨੂੰ ਇਹ ਬੇਨਤੀ ਆ ਕਿ ਗੁਰੂ ਤੇ ਟੇਕ ਰੱਖਿਆ ਕਰੋ, ਨਿਤਨੇਮ ਪੂਰਾ ਕਰੋ, ਅਰਦਾਸ ਬੇਨਤੀ ਕਰੋ। ਉਹ ਦਿਨ ਦੂਰ ਨਹੀਂ ਜਦੋਂ ਗੁਰੂ ਮਹਾਰਾਜ ਕਿਰਪਾ ਕਰਨਗੇ ਤੇ ਰਹਿਮਤ ਕਰਨਗੇ। ਸੋ ਅੱਜ ਦੇ ਸਮੇਂ ਦੀ ਇੱਕ ਵਾਰੀ ਫੇਰ ਭਾਈ ਨਿਰਮਲ ਸਿੰਘ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਨਗਰ ਦੇ ਵਿੱਚ ਸੰਗਤਾਂ ਜੁੜੀਆਂ ਰਹਿਣ, ਇਹ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਸਿੰਘਪੁਰਾ ਦੀ ਸਾਧ ਸੰਗਤ ਨੇ ਜੀ ਦਾਸ ਨੂੰ ਬੜਾ ਸਹਿਯੋਗ ਦਿੱਤਾ ਹੈ। ਕਰੀਬ 5 ਸਾਲ ਹੋ ਗਏ ਨੇ ਇਸ ਨਗਰ ਵਿੱਚ ਗੁਰੂ ਘਰ ਦੀ ਡਿਊਟੀ ਕਰਦਿਆਂ, ਤੇ ਪਿਆਰੀ ਸਾਧ ਸੰਗਤ ਨੇ ਰਲ ਮਿਲ ਕੇ ਰਿਹਾਇਸ਼ ਵਾਸਤੇ ਸੋਹਣੇ ਮਕਾਨ ਬਣਾ ਕੇ ਦਿੱਤੇ ਨੇ। ਸਾਰੀ ਸੰਗਤ ਦਾ ਧੰਨਵਾਦ ਹੈ। ਤੇ ਦਾਸ ਦੇ ਕਹਿਣ ਤੇ ਜੋ ਪ੍ਰੋਗਰਾਮ ਲਿਖਿਆ ਗਿਆ ਬੱਚਿਆਂ ਦੀ ਦਸਤਾਰਬੰਦੀ, ਇਹਦੇ ਵਿੱਚ ਵੀ ਸੰਗਤਾਂ ਨੇ ਵੱਖੋ ਵੱਖ ਸੇਵਾਵਾਂ ਆਪਣੇ ਆਪ ਨਿਭਾਈਆਂ ਨੇ। ਕਿਸੇ ਗੱਲ ਦੀ ਵੀ ਚਿੰਤਾ ਰਹਿਣ ਨਹੀਂ ਦਿੱਤੀ। ਕਹਿੰਦੇ ਸਤ ਸੰਗਤ ਕੈਸੀ ਜਾਣੀ ਜਿੱਥੇ ਇੱਕੋ ਨਾਮ ਵਖਾਣੀਏ। ਸੰਗਤ ਦਾ ਦਰਜਾ 21 ਗੁਣਾ ਵੱਡਾ ਹੈ। ਸੰਗਤ ਜੋ ਚਾਹੇ ਕਰ ਸਕਦੀ ਜੇ। ਕਰੀਬ 3 ਲੱਖ ਰੁਪਈਆ ਸੰਗਤ ਦੇ ਕੋਲ, ਤੇ ਜਿਹਦੇ ਨਾਲ ਵੱਡਾ ਇੱਕ ਸ਼ੈੱਡ ਲੰਗਰ ਹਾਲ ਦਾ ਬਣਾਇਆ ਤੇ ਦਾਸ ਨੂੰ ਸੋਹਣੇ ਮਕਾਨ ਬਣਾ ਕੇ ਦਿੱਤੇ ਨੇ। ਅੱਜ ਦੇ ਸਮੇਂ ਵਿੱਚ 3 ਲੱਖ ਨਾਲ ਕੋਈ ਉਪਰਾਲਾ ਕਰ ਨਹੀਂ ਸਕਦਾ, ਕਿਉਂਕਿ ਸੰਗਤ ਦਾ ਸਹਿਯੋਗ ਹੈ। ਸੰਗਤ ਨੇ ਉਹਦੇ ਵਿੱਚ ਵੀ ਸੀਮਟ ਦੇ, ਬਜਰੀ, ਸਰੀਏ ਦੀਆਂ ਸੇਵਾਵਾਂ ਨਿਭਾਈਆਂ ਨੇ ਤੇ ਕਾਰਜ ਸੰਪੂਰਨ ਹੋਏ ਨੇ। ਮੈਂ ਫਿਰ ਤਹਿ ਦਿਲ ਤੋਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਨਗਰ ਸਿੰਘਪੁਰਾ ਸਾਧ ਸੰਗਤ ਦਾ ਮੈਂ ਕੋਟਾਨ ਕੋਟ ਰਿਣੀ ਆ, ਧੰਨਵਾਦ ਕਰਦਾ ਹਾਂ ਜੀ। ਤੇ ਸਾਰੀ ਸੰਗਤ ਨੂੰ ਇਹ ਉਪਦੇਸ਼ ਹੈ, ਛੋਟੇ ਛੋਟੇ ਬੱਚਿਆਂ ਨੂੰ ਗੁਰੂ ਘਰ ਵਿੱਚ ਪ੍ਰੇਰ ਕੇ ਦੋਨਾਂ ਟਾਈਮਾਂ ਵਿੱਚੋਂ, ਯਾਨੀ ਕਿ ਸ਼ਾਮ ਦੇ ਟਾਈਮ ਵਿੱਚ ਬੱਚੇ ਜਿਹੜੇ ਨੇ ਉਹ ਆਖੇ ਵੀ ਲੱਗ ਜਾਂਦੇ ਨੇ, ਵਿਹਲੇ ਵੀ ਹੁੰਦੇ ਆ, ਪ੍ਰੇਰ ਕੇ ਉਹਨਾਂ ਨੂੰ ਖੇਡ ਤੋਂ ਹਟਾ ਕੇ ਗੁਰੂ ਘਰ ਵਿੱਚ ਲੈ ਕੇ ਆਣ ਕੇ ਘੱਟੋ ਘੱਟ ਜੋ ਰਹਿਰਾਸ ਉਹ ਪਹਿਲਾਂ ਪੜ੍ਹਾਈ ਜਾਵੇ ਬੱਚਿਆਂ ਨੂੰ। ਉਹ ਹੈ ਵੀ ਸਰਲ ਹੈ, ਸਿੱਖ ਵੀ ਬੱਚੇ ਛੇਤੀ ਜਾਂਦੇ ਨੇ। ਉਸ ਤੋਂ ਉਪਰੰਤ ਹੁਕਮਨਾਮਾ ਜਿਹੜਾ ਅਰਦਾਸ ਬੇਨਤੀ ਜ਼ਰੂਰੀ ਪਹਿਲਾਂ ਸਿਖਾਉਣਾ ਚਾਹੀਦਾ ਹੈ, ਕਿਉਂਕਿ ਬੱਚਾ ਸਿੱਖ ਕੇ ਡਿਊਟੀਆਂ ਲਾ ਲੈਂਦਾ ਵਾ, ਲਾਲਚ ਪੈ ਜਾਂਦਾ, ਪਰ ਹੁਕਮਨਾਮੇ ਤੋਂ ਅਰਦਾਸ ਤੋਂ ਵਾਂਝਾ ਰਹਿ ਜਾਂਦਾ। ਵਾਹਿਗੁਰੂ, ਇਹ ਗ੍ਰੰਥੀ ਸਿੰਘਾਂ ਦਾ ਫਰਜ਼ ਬਣਦਾ ਪਹਿਲਾਂ ਬੱਚੇ ਨੂੰ ਹੁਕਮਨਾਮਾ ਸਤਿਗੁਰੂ ਸੱਚੇ ਪਾਤਸ਼ਾਹ ਦਾ ਮੰਗਲਾਚਰਨ ਤੇ ਜਿਹੜਾ ਰਹਿਰਾਸ ਦਾ ਇਹ ਪਾਠ ਅਰਦਾਸ ਜ਼ਰੂਰ ਸਿਖਾਉਣੀ ਚਾਹੀਦੀ ਹੈ। ਇਹ ਦਾਸ ਦੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ ਨਿਹਾਲ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਕਲਗੀਧਰ ਬਾਬੇ ਬੁੱਢੇ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।